ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦਾ ਇਹ ਤਖਤ ਵਾ, ਤਖਤ shri kesgarh sahib.
ਸੁਣੋ ਬਈ।
ਇਹ ਉਹੀ ਤਖਤ ਆ ਜਿਹਦਾ ਮੁਕਾਬਲਾ ਕਰਨ ਦੇ ਲਈ ਪਹਾੜੀ ਰਾਜੇ, ਮੁਗਲ ਹਕੂਮਤਾਂ ਸਮੇਂ-ਸਮੇਂ ਦੇ ਉੱਤੇ ਆਪਣੇ ਹਮਲੇ ਕਰਦੇ ਰਹੇ, ਪਰ ਸੱਚੇ ਪਾਤਸ਼ਾਹ ਦੇ ਇਸ ਪਾਵਨ ਤਖਤ ਦੀ ਜਿਹੜੀ ਸ਼ਾਨ ਆ ਉਹ ਹਮੇਸ਼ਾ ਵਾਸਤੇ ਉੱਚੀ ਰਹੀ ਆ। ਜਿਹੜਾ ਸਾਡਾ ਖਾਲਸਾ ਪੰਥ ਆ ਤੇ ਖਾਲਸੇ ਪੰਥ ਦੇ ਅੱਗੇ ਜਿਹੜੇ ਦਲ ਪੰਥ ਆ, ਇਹਨਾਂ ਨੇ ਸਮੇਂ-ਸਮੇਂ ਦੇ ਉੱਤੇ, ਅੱਜ ਕਿਉਂਕਿ ਦਿੱਲੀ ਫਤਿਹ ਦਿਹਾੜਾ ਵੀ ਆ, ਆਪਾਂ ਜਦੋਂ ਇਕੱਠੇ ਹਾਂ, ਸਾਰੀ ਕੌਮ ਇਕੱਠੀ ਸੀ, ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਤੇ ਹੋਰ ਜਰਨੈਲਾਂ ਦੀ ਅਗਵਾਈ 'ਚ ਦਿੱਲੀ ਵੀ ਫਤਿਹ ਕੀਤੀ ਆ।
ਬੋਲੇ ਸੋ ਨਿਹਾਲ।
ਅੱਜ ਜਿਹੜੀ ਦਿੱਲੀ ਆ ਜਾਂ ਕੁਛ ਤਾਕਤਾਂ, ਉਹ ਇਹ ਚਾਹੁੰਦੀਆਂ ਵੀ ਸਿੱਖ ਹੋਣ ਤੇ ਜ਼ਰੂਰ, ਪਰ ਹੋਣ ਜਿੱਦਾਂ ਦੇ ਅਸੀਂ ਚਾਹੀਏ।
ਵਾਹਿਗੁਰੂ,
ਸਿੱਖ ਕਿੱਦਾਂ ਦਾ ਹੋਣਾ ਚਾਹੀਦਾ ਇਹ ਸਾਡੇ ਗੁਰੂ ਨੇ ਤੈਅ ਕੀਤਾ। ਦੁਨੀਆ ਦੀ ਕੋਈ ਵੀ ਤਾਕਤ ਇਹ ਤੈਅ ਨਹੀਂ ਕਰ ਸਕਦੀ ਵੀ ਸਿੱਖ ਦੀ ਪਰਿਭਾਸ਼ਾ ਕੀ ਹੋਊਗੀ।
ਕਰਾਂ ਜਾਵੇ ਨਿਹਾਲ ਹੋ ਜਾਵੇ।
ਇਹ ਜਿਹੜੀ ਸੇਵਾ ਆਪਾਂ ਨੂੰ ਮਿਲੀ ਆ, ਮੈਂ ਪਹਿਲਾਂ ਵੀ ਸਾਰੇ ਵੀਰਾਂ ਨੂੰ ਦੱਸ ਚੁੱਕਾ, ਇਹ ਅਸੀਂ ਕਰਨੀ ਆ ਸਿੱਖ ਸੰਗਤਾਂ ਦੇ ਸਹਿਯੋਗ ਨਾਲ। ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ। ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਇਹ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ।
ਵਾਹ ਜੀ।
ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ।
ਵਾਹ।
ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ।
ਵਾਹ।
ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ।
ਵਾਹ।
ਜੇ ਪੰਥ ਨਹੀਂ ਤੇ ਉਹ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਹਾਂ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ।